ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਹੈ, ਝੋਨੇ ਦੀ ਫਸਲ ਦੇ ਵਿੱਚ, ਬਾਸਮਤੀ ਦੀ ਫਸਲ ਦੇ ਵਿੱਚ ਇਸ ਸਮੇਂ ਫਸਲ ਤਕਰੀਬਨ ਚੰਗੇ ਹਾਲਾਤ ਦੇ ਵਿੱਚ ਹੈ ਕਿਸਾਨ ਵੀਰੋ। ਖਾਸ ਖਿਆਲ ਜਿਹੜਾ ਰੱਖਣਾ ਇਸ ਟਾਈਮ, ਜੋ ਦੇਖਣ 'ਚ ਆਇਆ, ਜੋ ਕਿਸਾਨ ਵੀਰਾਂ ਨਾਲ ਗੱਲਬਾਤ ਹੁੰਦੀ ਜਾਂ ਫੀਲਡ ਵਿਜ਼ਿਟ ਦੌਰਾਨ ਵੱਖ-ਵੱਖ ਪਿੰਡਾਂ 'ਚ ਤੁਰਦੇ ਫਿਰਦੇ ਦੇਖੀਦਾ ਕਿ ਕਿਸਾਨ ਵੀਰਾਂ ਦਾ ਜਿਹੜਾ ਇਸ ਟਾਈਮ ਸਾਰਾ ਜ਼ੋਰ ਆ, ਉਹ ਕੀਟਨਾਸ਼ਕ, ਦਾਣੇਦਾਰ ਕੀਟਨਾਸ਼ਕ ਜਾਂ ਸਪਰੇਅ, ਸੁੰਡੀ ਵੱਲ ਜ਼ਿਆਦਾ ਧਿਆਨ ਹੈ। ਖਾਸ ਤੌਰ 'ਤੇ ਜਿਵੇਂ ਕਈ ਥਾਵਾਂ ਦੇ ਉੱਤੇ ਬੌਣੇ ਵਾਇਰਸ ਦੀ ਸਮੱਸਿਆ ਹੈ, ਤਾਂ ਉਹਦੇ ਬਾਬਤ ਆਪਾਂ ਗੱਲ ਕੀਤੀ ਸੀ ਕਿ ਜਿੱਥੇ ਸ਼ੁਰੂਆਤ ਦੇ ਵਿੱਚ ਜਿਵੇਂ ਪਨੀਰੀ ਦੇ ਵਿੱਚ ਇੱਕ ਤੋਂ ਦੋ ਸਪਰੇਆਂ ਜਿਹੜੀਆਂ ਲਾਜ਼ਮੀ ਕਿਹਾ ਸੀ ਕਿ ਜ਼ਰੂਰਤ ਅਨੁਸਾਰ ਜ਼ਰੂਰ ਕਰੋ। ਖਾਸ ਤੌਰ 'ਤੇ ਅਗੇਤੀ ਪਨੀਰੀ ਜਿਹੜੀ ਪੱਚੀ ਜੂਨ, ਬਾਈ ਪੱਚੀ ਜੂਨ ਜਾਂ ਉਸ ਤੋਂ ਬਾਅਦ ਟਰਾਂਸਪਲਾਂਟਿੰਗ ਹੋਈ ਹੈ, ਜਿਹੜੀ ਪਨੀਰੀ ਪੱਚੀ ਜੁਲਾਈ ਆਪਣੀ ਮਈ ਤੋਂ ਬਾਅਦ ਬੀਜੀ ਗਈ ਸੀ, ਉਹ 'ਚ ਸਮੱਸਿਆ ਘੱਟ ਹੈ ਅਤੇ ਹੁਣ ਉਹ ਸਮੱਸਿਆ ਅੱਗੇ ਵਧੀ ਨਹੀਂ ਅਤੇ ਉਮੀਦ ਹੈ ਕਿ ਠੀਕ ਹੀ ਰਹੂਗਾ ਫਸਲ ਦਾ ਫੂਟ ਫੁਟਾਰਾ ਜਾਂ ਝਾੜ ਵਗੈਰਾ। ਜਿਹੜੀ ਖਾਸ ਧਿਆਨ ਦੇਣ ਯੋਗ ਗੱਲ ਇਹ ਹੈ, ਇਹ ਮੈਂ ਤਾਂ ਕਰ ਰਿਹਾ ਵੀ ਕੀਟਨਾਸ਼ਕਾਂ ਵੱਲ ਕਿਸਾਨ ਵੀਰਾਂ ਦਾ ਧਿਆਨ ਜ਼ਿਆਦਾ ਹੈ ਕਿ ਜਿਹੜੇ ਕੀੜੇ ਮਕੌੜੇ ਨੇ, ਖਾਸ ਤੌਰ 'ਤੇ ਰਸ ਚੂਸਕ ਕੀੜਿਆਂ ਦੀ ਵੀ ਜੇ ਆਪਾਂ ਗੱਲ ਕਰ ਲਈਏ ਅਤੇ ਕਿਸੇ ਵੀ ਫਸਲ 'ਚ ਗੱਲ ਕਰ ਲਈਏ, ਰਸ ਚੂਸਕ ਕੀੜੇ ਹੈ ਚਾਹੇ ਪੱਤੇ ਗੋਭ ਖਾਣ ਵਾਲੇ ਕੀੜੇ, ਇਹ ਜਿਹੜੇ ਹੈਗੇ ਆ, ਇਹ ਖੁਸ਼ਕੀ ਦੇ ਹਾਲਾਤ 'ਚ ਜ਼ਿਆਦਾ ਹਮਲਾ ਇਹਨਾਂ ਦਾ ਹੁੰਦਾ ਹੁੰਦਾ ਅਤੇ ਵਾਧਾ ਹੁੰਦਾ। ਜਿਹੜੀਆਂ ਬਿਮਾਰੀਆਂ ਨੇ, ਇਹਨਾਂ ਦਾ ਜਿਹੜਾ ਅਟੈਕ ਹੈ ਉਹ ਹੁੰਮਸ ਭਰਿਆ ਗਰਮੈਸ਼ ਵਾਲਾ ਮਾਹੌਲ, ਰੁਕ ਰੁਕ ਕੇ ਮੀਂਹ ਪੈਣੇ, ਬੱਦਲਵਾਈ, ਜਿਵੇਂ ਹੁਣ ਮੌਸਮ ਚੱਲ ਰਿਹਾ ਨਾ, ਕਿਤੇ ਟੁੱਟਵੇਂ ਮੀਂਹ ਪੈ ਗਏ, ਕਿਤੇ ਧੁੱਪ ਨਿਕਲ ਆਈ, ਬੱਦਲਵਾਈ ਹੋ ਗਈ, ਹਵਾ 'ਚ ਸਿੱਲ ਬਹੁਤ ਜ਼ਿਆਦਾ ਅਤੇ ਗਰਮ ਤਾਪਮਾਨ, ਇਸ ਮਾਹੌਲ ਦੇ ਵਿੱਚ ਬਿਮਾਰੀਆਂ ਦੀ ਸਮੱਸਿਆ ਜ਼ਿਆਦਾ ਆਉਣ ਦੇ ਆਸਾਰ ਰਹਿੰਦੇ ਹੁੰਦੇ ਆ। ਅਤੇ ਇਹ ਆਪਾਂ ਧਿਆਨ ਦੇਈਏ, ਕਿਉਂਕਿ ਕਿਸਾਨ ਵੀਰ ਜਿਹੜੇ ਇਸ ਟਾਈਮ ਸਿਰਫ ਅਤੇ ਸਿਰਫ ਕੀੜੇ ਮਕੌੜਿਆਂ ਵਾਸਤੇ ਕੀਟਨਾਸ਼ਕ ਬਾਰੇ, ਜਦ ਕਿ ਹਮਲਾ ਕਿਤੇ ਬਹੁਤਾ ਨਜ਼ਰ ਨਹੀਂ ਆਇਆ। ਖਾ ਜਿੱਥੇ ਮੀਂਹ ਪੈਂਦੇ ਆ, ਹਵਾਵਾਂ ਤੇਜ਼ ਚੱਲਦੀਆਂ, ਉੱਥੇ ਪੱਤਾ ਲਪੇਟ ਦਾ ਮਤਲਬ ਹੀ ਨਹੀਂ ਆ ਜਾਵੇ। ਕੀ ਕਹਿਣਾ, ਕਿਤੇ ਕੋਈ ਮਾੜਾ ਮੋਟਾ ਅਟੈਕ ਹੋਇਆ ਹੋਵੇ, ਉਹ ਖਤਮ ਹੋ ਗਿਆ। ਨਾ ਕੋਈ ਹੋਰ ਸੁੰਡੀ, ਗੋਹ ਵਾਲੀ ਸੁੰਡੀ ਜਾਂ ਕੋਈ ਹੋਰ ਕੀੜਾ ਮਕੌੜਾ ਜਿਹੜਾ ਮੀਂਹ ਮੀਂਹਾਂ ਵਾਲਾ ਮਾਹੌਲ ਆ ਉੱਥੇ ਨਹੀਂ, ਔੜ 'ਚ ਵਾਧਾ ਹੁੰਦਾ। ਰਸ ਚੂਸਕ ਕੀੜੇ ਵੀ ਔੜ 'ਚ ਜ਼ਿਆਦਾ ਆਉਂਦੇ ਆ।
ਅਤੇ ਜਿਹੜੇ ਬਿਮਾਰੀਆਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਬਿਮਾਰੀ ਸਾਨੂੰ ਨੰਗੀ ਅੱਖ ਅੱਖ ਨਾਲ ਨਜ਼ਰ ਨਹੀਂ ਆਉਂਦੀ। ਗੋਭ ਪੱਤਾ ਲਵੇਟ ਦਾ ਕਿਸਾਨ ਵੀਰ ਖੇਤ 'ਚੋਂ ਇੱਕ ਲੱਭ ਲੈਣ, ਉਹਦਾ ਪੁੱਛਣ ਲੱਗ ਪੈਂਦੇ ਜੀ ਪੱਤਾ ਲਵੇਟ ਮੈਂ ਲੱਭ ਲਈ, ਬਸ ਹੁਣ ਆਪਾਂ ਪਾ ਦਈਏ ਇਹਦੇ 'ਚ ਕੀਟਨਾਸ਼ਕ ਪਾ ਦਈਏ, ਕੀ ਜਿਹੜੀ ਜੀ ਥਾਲੇ ਦਾਣੇਦਾਰ ਜ਼ਹਿਰ ਪਾ ਦਈਏ। ਹਾਲਾਂਕਿ ਇਹ ਕੋਈ ਐਡੇ ਧਿਆਨ ਦੇਣ ਵਾਲੀ ਗੱਲ ਹੁੰਦੀ ਨਹੀਂ ਹੈ, ਕਿੰਨਾ ਹੀ ਖਾ ਜਾਵੇ ਪੱਤੇ, ਇਹ ਤਜਰਬਾ ਪਿਛਲੇ ਸਾਲਾਂ ਦਾ। ਜਿਹੜੀ ਬਿਮਾਰੀ ਹੈ, ਜੇ ਇਹਦੀ ਲਾਗ ਲੱਗਦੀ ਹੈ ਦੌਗੀਆਂ ਦੇ ਵਿੱਚ, ਕਈ ਥਾਵਾਂ ਦੇ ਉੱਤੇ ਕਿਸਾਨ ਵੀਰ ਕਹਿੰਦੇ ਜੀ ਉੱਤੋਂ ਸਾਨੂੰ ਦੌਗੀ ਬਣਦੀ ਦਿੰਦੀ ਝੋਨੇ, ਜਦੋਂ ਉਹਨਾਂ ਦੇ ਮੁੱਢ ਦੇਖੀਦੇ ਤਾਂ ਉਹਨਾਂ ਦਾ ਸ਼ੀਥ ਬਲਾਈਟ ਨਾਲ ਬੁਰਾ ਹਾਲ ਹੁੰਦਾ, ਤਣੇ ਦੁਆਲੇ ਪੱਤੇ ਦਾ ਝੁਲਸ ਰੋਗ। ਇਹਦੇ ਬਾਰੇ ਕਈ ਵਾਰ ਕਿਸਾਨ ਵੀਰਾਂ ਨੂੰ ਪਤਾ ਹੀ ਨਹੀਂ ਲੱਗਦਾ, ਜਾਂ ਆਪਾਂ ਨਿਰੀਖਣ ਹੀ ਧਿਆਨ ਨਾਲ ਕਰਦੇ, ਕਿਉਂਕਿ ਸੁੰਡੀ ਇਹ ਜਿਹੜਾ ਕੀੜਾ ਤਾਂ ਉਹ ਤਾਂ ਆਪਾਂ ਨੂੰ ਨੰਗੀ ਅੱਖ ਨਾਲ ਦਿਖ ਜਾਂਦਾ। ਜਿਹੜੀ ਇਹ ਬਿਮਾਰੀ ਦੀ ਇਨਫੈਕਸ਼ਨ ਹੈ, ਦੋ ਹਫ਼ਤੇ ਦੌਰਾਨ ਇਨਫੈਕਸ਼ਨ ਇਹ ਅੰਦਰੋਂ ਅੰਦਰ ਚੱਲਦੀ ਅਤੇ ਬਾਅਦ 'ਚੋਂ ਨਿਸ਼ਾਨੀਆਂ ਨਜ਼ਰ ਆਉਂਦੀਆਂ, ਇਹਦਾ ਨਹੀਂ ਪਤਾ ਲੱਗਦਾ। ਇਹਦੇ ਵੱਲ ਖਾਸ ਧਿਆਨ ਦਿਓ। ਇਹਦੇ ਬਾਰੇ ਮੈਂ ਦੋ ਨੁਕਤੇ ਦੱਸੇ ਸੀ, ਇੱਕ ਯੂਰੀਆ ਰੋਕ ਕੇ ਅਤੇ ਇੱਕ ਪਾਣੀ ਰੋਕ ਕੇ। ਜਿੱਥੇ ਤੁਸੀਂ ਟੁੱਟਵੀਂ ਯੂਰੀਆ ਪਾਈ ਉੱਥੇ ਕੀੜਾ ਮਕੌੜਾ ਬਿਮਾਰੀ ਘੱਟ ਆਊ, ਜਿੱਥੇ ਯੂਰੀਆ ਗੱਟਾ ਗੱਟਾ ਅਤੇ ਛੇਤੀ ਖਤਮ ਵਾਲਾ ਫਾਰਮੂਲਾ ਅਪਣਾਇਆ ਉੱਥੇ ਇੱਕ ਵੱਧ ਆਊ। ਇਹ ਗੱਲ ਬੜੇ ਧਿਆਨ ਦੇਣ ਯੋਗ ਆ, ਆਉਣ ਵਾਲੇ ਸਮੇਂ 'ਚ ਇਹ ਸਮੱਸਿਆਵਾਂ ਆਉਣਗੀਆਂ। ਹੁਣ ਜਿਹੜੇ ਕੀਟਨਾਸ਼ਕ ਆ ਉਹ ਵੀ ਬਹੁਤ ਤਰ੍ਹਾਂ ਦੀਆਂ ਕੰਪ ਜਿਹੜੀਆਂ ਟੈਕਨੀਕਲ ਕਿਸਾਨ ਕੰਪਨੀਆਂ ਦੇ ਰਹੀਆਂ, ਦੋ ਦੋ ਤਿੰਨ ਤਿੰਨ ਮਿਕਸ ਕਰ ਕਰਕੇ, ਇਹਦੇ ਨਾਲ ਆਉਣ ਵਾਲੇ ਸਮੇਂ 'ਚ ਰਜਿਸਟੈਂਸ ਦੀ ਸਮੱਸਿਆ ਵੀ ਆ ਸਕਦੀ ਹੈ ਕੀੜੇ ਮਕੌੜਿਆਂ 'ਚ। ਸੋ ਇਸ ਕਰਕੇ ਆਪਾਂ ਬੜੀ ਇੰਟੀਗ੍ਰੇਟਡ ਯੂਜ਼ ਜਿਹੜੀ ਖਾਦਾਂ ਦੀ ਕਰਨੀ ਹੈ, ਜਿਹਦੇ ਨਾਲ ਬਿਮਾਰੀ ਕੀੜਾ ਮਕੌੜਾ ਆਉਣ ਤੋਂ ਰੋਕਿਆ ਜਾ ਸਕੇ, ਪਾਣੀ ਦੀ ਵਰਤੋਂ ਵੀ ਇਵੇਂ। ਤਾਂ ਸ਼ੀਥ ਬਲਾਈਟ ਦੇ ਵਿੱਚ ਕਿਸਾਨ ਵੀਰੋ ਬਿਮਾਰੀ ਅਤੇ ਪੱਤੇ ਦੀ ਸ਼ੀਥ ਅਤੇ ਸਲੇਟੀ ਤੋਂ ਹਰੇ ਰੰਗ ਦੇ ਜਾਮਣੀ ਕਰਾਲਿਆਂ ਦੇ ਧੱਬੇ ਪੈਂਦੇ ਆ। ਪਹਿਲਾਂ ਮੁੱਢਾਂ 'ਤੇ ਪੈਂਦੇ, ਜਿੱਥੇ ਕਿ ਜੇ ਪਾਣੀ ਜਿੰਨਾ ਜਿੰਨਾ ਆਪਾਂ ਭਰਦੇ ਹਾਂ ਖੇਤ 'ਚ, ਉੱਥੋਂ ਫਿਰ ਤਾਂਹ ਨੂੰ ਵੱਧਦੇ ਆ। ਧੌੜੀਆਂ 'ਚ ਇਹ ਸਮੱਸਿਆਵਾਂ ਨਜ਼ਰ ਆਉਂਦੀਆਂ, ਫੋਟ ਸਮੇਂ ਵੀ ਆ ਸਕਦੀ, ਨਿਸਾਰੇ ਸਮੇਂ ਵੀ ਆ ਸਕਦੀ ਹੈ। ਜਿੱਥੇ ਬਿਮਾਰ ਤਣੇ ਦੇ ਨਾਲ ਪੱਤੇ ਪੱਤੇ ਜਿਹੜੇ ਵੱਜਦੇ ਰਹਿੰਦੇ, ਉੱਥੇ ਪੱਤਿਆਂ 'ਤੇ ਵੀ ਸਮੱਸਿਆ ਆ ਜਾਂਦੀ ਹੈ, ਫਿਰ ਅਗਾਂਹ ਮੁੰਜਰਾਂ ਤੱਕ ਵੀ ਆ ਜਾਂਦੀ ਹੈ। ਫੋਟ ਟਾਈਮ ਜੇ ਸਮੱਸਿਆ ਆਵੇ ਤਾਂ ਬੜੀ ਗੰਭੀਰ ਰੂਪ ਧਾਰਨ ਕਰ ਸਕਦੀ, ਜੇ ਆਪਾਂ ਨੂੰ ਟਾਈਮਲੀ ਨਹੀਂ ਆਪਣਾ ਇਹਨੂੰ ਰੋਕਥਾਮ ਕਰਦੇ। ਖਾਸ ਤੌਰ 'ਤੇ ਵੱਟਾਂ ਬੰਨਿਆਂ ਅਤੇ ਜਿੱਥੇ ਘਾਹ ਉੱਗਿਆ ਹੁੰਦਾ ਉਹਨੂੰ ਆਪਾਂ ਨੂੰ ਸਾਫ਼ ਕਰਕੇ ਰੱਖਣਾ ਪੈਂਦਾ। ਨਾਈਟ੍ਰੋਜਨ ਵਾਲੀਆਂ ਖਾਦਾਂ ਦੀ ਸਿਫਾਰਸ਼ ਤੋਂ ਵੱਧ ਮਾਤਰਾ ਨਾ ਭਰੋ, ਸਭ ਤੋਂ ਵੱਡੀ ਜਿਹੜੀ ਆਪਣੇ ਸਾਵਧਾਨੀ ਇਹੀ ਹੁੰਦੀ ਆ। ਅਤੇ ਜਿੱਥੇ ਇਹ ਤੁਹਾਨੂੰ ਸਮੱਸਿਆ ਨਜ਼ਰ ਆਉਂਦੀ ਹੈ, ਜਿੱਥੇ ਸਮੱਸਿਆ ਆਪਾਂ ਨੂੰ ਦਾਗ ਧੱਬੇ ਨਜ਼ਰ ਆਉਂਦੇ ਆ, ਉੱਥੇ ਤੁਸੀਂ ਜਿਹੜਾ ਹੈਗਾ ਉੱਲੀ ਨਾਸ਼ਕ ਤੁਰੰਤ ਸਪਰੇਅ ਕਰ ਦੇਣਾ। ਨਿਸਾਰੇ ਆਪਣੇ ਫੋਟ ਸਮੇਂ ਜਾਂ ਨਿਸਾਰੇ ਤੋਂ ਪਹਿਲਾਂ ਪਹਿਲਾਂ ਜਦੋਂ ਨਿਸ਼ਾਨੀ ਨਜ਼ਰ ਆਉਂਦੀ ਉਦੋਂ ਕਰਨਾ, ਅਤੇ ਜਦੋਂ ਤੁਹਾਡੀ ਫਸਲ ਗੋਭ 'ਚ ਹੈ ਉਦੋਂ ਆਪਾਂ ਕੋਸ਼ਿਸ਼ ਉਦੋਂ ਕੋਸ਼ਿਸ਼ ਕਰਨੀ ਕਿ ਉਦੋਂ ਉੱਲੀ ਨਾਸ਼ਕ ਜ਼ਰੂਰ ਕਰ ਦਿਓ ਗੋਭ ਟਾਈਮ। ਜਿਹੜੇ ਸਿਫਾਰਸ਼ ਉੱਲੀ ਨਾਸ਼ਕ ਆ, ਜਿਹਦੇ ਵਿੱਚ ਆਪਾਂ ਸ਼ੀਥ ਬਲਾਈਟ ਵਾਸਤੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਉਹਨਾਂ ਦੇ ਵਿੱਚ ਮੈਂ ਜ਼ਿਕਰ ਕਰੂੰਗਾ ਕਿਹੜਾ ਉੱਲੀ ਨਾਸ਼ਕ ਕਿਹੜੀਆਂ ਕਿਹੜੀਆਂ ਬਿਮਾਰੀਆਂ ਕੰਟਰੋਲ ਕਰਦਾ। ਇਹ 'ਚ ਮੈਂ ਸ਼ੀਥ ਬਲਾਈਟ ਵਾਸਤੇ ਦੱਸੂ, ਕਿਉਂਕਿ ਇੱਕ ਉੱਲੀ ਨਾਸ਼ਕ ਹੈ ਜਿਹੜਾ ਬਰੋਡ ਸਪੈਕਟਰਮ ਨੇ, ਇਹ ਦੋ ਦੋ ਤਿੰਨ ਤਿੰਨ ਬਿਮਾਰੀਆਂ ਦੀ ਰੋਕਥਾਮ ਕਰ ਦਿੰਦੇ ਆ।
ਜਿਵੇਂ ਜਿਹੜੀ ਹੈਗੀ ਆ ਆਹ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਹੈ, ਗਲੀਲੀਓ ਬੇ ਵਾਲਾ ਟੈਕਨੀ ਟੈਕਨੀਕਲ ਹੈ, ਇਹ ਜਿਹੜਾ ਹੈਗਾ ਹਲਦੀ ਰੋਗ ਵੀ ਕੰਟਰੋਲ ਕਰਦਾ ਅਤੇ ਝੁਲਸ ਰੋਗ ਵੀ ਕੰਟਰੋਲ ਕਰਦਾ। ਇਹ ਤੋਂ ਇਲਾਵਾ ਤੁਸੀਂ ਥਾਈਫਲੂਜ਼ਾਮਾਈਡ ਹੈ ਜਿਹੜੀ ਪਲਸਰ ਡੇਢ ਸੌ ਐਮ ਐਲ ਪ੍ਰਤੀ ਏਕੜ ਉਹ ਕਰ ਸਕਦੇ ਆ, ਛੱਬੀ ਪੁਆਇੰਟ ਅੱਠ ਗ੍ਰਾਮ। ਐਪਿਕ ਹੈਕਸਾਕੋਨਾਜ਼ੋਲ ਹੈ ਜਿਹੜੀ ਪਾਊਡਰ ਫਾਰਮ ਦੇ ਵਿੱਚ ਆਉਂਦੀ, ਉਹ ਕਰ ਸਕਦੇ ਆ, ਛੱਬੀ ਪੁਆਇੰਟ ਅੱਠ ਗ੍ਰਾਮ ਡੋਜ਼ ਹੈ ਇਹਦੀ। ਜਾਂ ਫਿਰ ਤੁਸੀਂ ਟੈਬੂਕੋਨਾਜ਼ੋਲ ਦੋ ਸੌ ਐਮ ਐਲ ਕਰ ਸਕਦੇ ਆ, ਐਮੀ ਟੋਪ ਦੋ ਸੌ ਐਮ ਐਲ ਕਰ ਸਕਦੇ ਆ, ਜਾਂ ਅੱਸੀ ਗ੍ਰਾਮ ਨੈਟੀਵੋ ਪਝੱਤਰ ਡਬਲਿਊ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਹੁੰਦਾ, ਅਤੇ ਜਾਂ ਤਿੰਨ ਸੌ ਵੀਹ ਐਮ ਐਲ ਲਸਚਰ ਜਿਹੜੀ ਹੈਗੀ ਉਹਦੀ ਸਪਰੇਅ ਕਰ ਸਕਦੇ ਦਾ, ਜਾਂ ਦੋ ਸੌ ਐਮ ਐਲ ਮੋਰਨਸਰਨ ਦੀ ਸਪਰੇਅ ਕਰ ਸਕਦੇ ਆ। ਇਹ ਜਿਹੜੀਆਂ ਬਰੋਡ ਸਪੈਕਟਰਮ ਉੱਲੀ ਨਾਸ਼ਕ ਨੇ, ਇਹ ਤੁਹਾਡੇ ਤਕਰੀਬਨ ਤਕਰੀਬਨ ਸਾਰੇ ਉੱਲੀ ਰੋਗਾਂ ਦੇ ਸਪੋਰ ਜਿਹੜੇ ਕੰਟਰੋਲ ਕਰਨ ਦੀ ਸਮਰੱਥਾ ਰੱਖਦੀਆਂ ਨੇ। ਅਤੇ ਛਿੜਕਾਅ ਜਿਹੜਾ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਕਿ ਇੰਜਨ ਵਾਲੇ ਪੰਪ ਨਾਲ ਰਿਜ਼ਲਟ ਘੱਟ ਮਿਲਣਗੇ। ਬੈਟਰੀ ਪੰਪ, ਹੱਥ ਵਾਲਾ ਪੰਪ ਆ, ਟਰੈਕਟਰ ਵਾਲਾ ਪੰਪ ਆ ਜਾਂ ਬੂਮ ਸਪਰੇਅਰ ਆ, ਉਹਦੇ ਨਾਲ ਰਿਜ਼ਲਟ ਸ਼ਾਨਦਾਰ ਮਿਲਦੇ, ਕਿਉਂਕਿ ਇਹਦੇ ਵਾਸਤੇ ਆਪਾਂ ਦੋ ਸੌ ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ ਲਾਉਣਾ ਹੁੰਦਾ ਅਤੇ ਮੁੱਢਾਂ ਵੱਲ ਰੱਖ ਕੇ ਆਪਾਂ ਸਪਰੇਅ ਕਰਨੀ ਹੁੰਦੀ। ਜਾਂ ਇੰਜਨ ਵਾਲੇ ਪੰਪ ਨਾਲ ਤੁਸੀਂ ਮੁੱਢਾਂ ਵੱਲ ਜਾਂ ਪੱਤਿਆਂ ਵੱਲ ਸਪਰੇਅ ਕਰੋਗੇ, ਉਹ ਪੱਤੇ ਹੀ ਪਾੜ ਦਿੰਦੇ ਆ, ਪ੍ਰੈਸ਼ਰ ਵੱਧ ਹੁੰਦਾ, ਪਾਣੀ ਆਪਾਂ ਘੱਟ ਲਾਉਣਾ ਹੁੰਦਾ। ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਜੀ ਚਾਰ ਪੰਪਾਂ ਤੋਂ ਵੱਧ ਪਾਣੀ ਨਹੀਂ ਲੱਗਦਾ, ਜਦ ਕਿ ਦੋ ਸੌ ਲੀਟਰ 'ਚ ਦੇਖ ਲਓ ਕਿੰਨੇ ਪੰਪ ਲੱਗਣਗੇ। ਅਤੇ ਜੇ ਜ਼ਰੂਰਤ ਪੈਂਦੀ ਹੈ ਤਾਂ ਬਾਰਾਂ ਪੰਦਰਾਂ ਦਿਨ 'ਤੇ ਆਪਾਂ ਸਪਰੇਅ ਰਿਪੀਟ ਕਰ ਸਕਦੇ ਹਾਂ। ਮੇਰੇ ਕਹਿਣ ਦਾ ਮੁੱਖ ਮਕਸਦ ਇਹ ਆ ਕਿ ਇਸ ਸਮੇਂ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹੋ, ਜਿਸ ਤਰ੍ਹਾਂ ਦਾ ਹੁਣ ਮਾਹੌਲ, ਕਿਉਂਕਿ ਹੁਣ ਵੀ ਆਉਣ ਵਾਲੇ ਦਿਨਾਂ 'ਚ ਵੀ ਟੁੱਟਵੇਂ ਮੀਂਹ ਪੰਜਾਬ ਦੇ ਵਿੱਚ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ, ਨੀਮ ਪਹਾੜੀ ਇਲਾਕਿਆਂ 'ਚ ਖਾਸ ਤੌਰ 'ਤੇ ਜਿਹੜੇ ਨਾ ਨੀਮ ਪਹਾੜੀ ਇਲਾਕਿਆਂ ਨਾਲ ਜ਼ਿਲ੍ਹੇ ਰੱਖਦੇ ਆ ਲੱਗਦੇ ਆ, ਉੱਥੇ ਬੜਾ ਹੁੰਮਸ ਵਾਲਾ high high humidity, high temperature ਮ ਜਿਹੜਾ ਹੈਗਾ। ਹਾਲਾਂਕਿ ਦੋ ਚਾਰ ਦਿਨਾਂ ਤੱਕ ਹੋਰ ਤਾਪਮਾਨ ਡਾਊਨ ਜਾਣ ਦੇ ਆਸਾਰ ਆ, ਪਰ ਜਿਹੜੀ ਗਰਮੈਸ਼ ਉਹ ਬਣੀ ਰਹਿੰਦੀ ਦਿਨ ਦੇ ਸਮੇਂ, ਤਾਂ ਉਹਦੇ ਨਾਲ ਜਿਹੜੇ ਹੈਗੇ ਫੰਗਲ ਸਪੋਰ ਨੇ, ਉੱਲੀ ਦੇ ਸਪੋਰ ਨੇ, ਉਹ ਜਰਮੀਨੇਟ ਕਰ ਸਕਦੇ ਆ, ਇਨਫੈਕਸ਼ਨ ਕਰ ਸਕਦੇ ਆ। ਇਸ ਕਰਕੇ ਫਸਲ ਨੂੰ ਬੜੇ ਧਿਆਨ ਨਾਲ ਨਿਰੀਖਣ ਕਰਦੇ ਰਹੋ। ਆਪਾਂ ਇਹ ਨਾ ਹੋਵੇ ਕਿ ਆਪਾਂ ਪੱਤਾ ਲਪੇਟ ਵਾਲੀ ਦੇਖੀ ਜਾਈਏ, ਦਾਣੇਦਾਰ ਕੀਟਨਾਸ਼ਕ ਪਾ ਕੇ ਆਪਾਂ ਬੇਫਿਕਰ ਹੋ ਜਾਈਏ ਅਤੇ ਸਮੱਸਿਆ ਜਿਹੜੀ ਹੈਗੀ ਆਪਾਂ ਨੂੰ ਉਹ ਬਿਮਾਰੀ ਦੀ ਆ ਜਾਵੇ ਫਸਲ ਦੇ ਵਿੱਚ ਅਤੇ ਆਪਣੇ ਝਾੜ ਦੇ ਉੱਤੇ ਕਸਾਰਾ ਲੱਗ ਜੇ। ਮੈਂ ਬੇਨਤੀ ਕਰਦਾ ਹੁੰਦਾ ਕਿ ਜਿਹੜਾ ਕੀੜਾ ਮਕੌੜਾ ਉਹ ਅਟੈਕ ਹੋਏ ਅਤੇ ਜਦੋਂ ਈ ਟੀ ਐਲ ਲੈਵਲ ਉਦੋਂ ਕਰਨੀ ਚਾਹੀਦੀ ਸਪਰੇਅ, ਅਤੇ ਜਿਹੜੀ ਬਿਮਾਰੀ ਆ ਖਾਸ ਤੌਰ 'ਤੇ ਰੀਪਰੋਡਕਟਿਵ ਸਟੇਜ ਦੇ ਉੱਤੇ ਉਹ ਪਹਿਲਾਂ ਕਰ, ਵਾਧੇ ਦੀ ਸਟੇਜ ਨੂੰ ਦੇਖਦੇ ਹੋਏ ਉਹ ਟਾਈਮਲੀ ਕਰ ਦੇਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਇਸੇ ਤਰ੍ਹਾਂ ਲਗਾਤਾਰ ਆਪਣੇ ਨਾਲ ਜੁੜੇ ਰਹੋ। ਬਹੁਤ ਬਹੁਤ ਮਿਹਰਬਾਨੀ ਜੀ।